ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਵੀਡੀਓ ਲਗਭਗ 4-5 ਦਿਨਾਂ ਬਾਅਦ ਪਾ ਰਿਹਾਗਾ ਮੈਂ ਅੱਜ। ਤੁਹਾਨੂੰ ਪਤਾ ਸੀਜ਼ਨ ਦਾ ਟਾਈਮ ਆਗਾ, ਸੀਜ਼ਨ ਦਾ ਕੰਮ ਪੂਰਾ ਸਿਰ ਹਰੇਕ ਬੰਦੇ ਦੇ ਹੈਗਾ ਸਿਰ ਤੇ। ਤੇ ਕਣਕ ਦਾ ਕੰਮ ਨਿਬੜ ਗਿਆ ਸੀਗਾ, ਤੂੜੀ ਦਾ ਰਹਿੰਦਾ ਹੈਗਾ। ਕੱਲ੍ਹ ਮੀਂਹ ਨੇ ਕੰਮ ਰੋਕਤਾ ਤੂੜੀ ਦਾ, ਨਹੀਂ ਆਪਾਂ ਨੇ ਅੱਜ ਤੂੜੀ ਦਾ ਵੀ ਨਿਬੜ ਜਾਣਾ ਸੀਗਾ। ਚਲੋ ਕੱਲ੍ਹ ਨੂੰ ਸਹੀ। ਤੇ ਤੂੜੀ ਦੀ ਟਰਾਲੀਆਂ ਵੀ ਆਪਣੇ ਬਾਬੇ ਦੀ ਕਿਰਪਾ ਨਾਲ ਹੋ ਜਾਂਦੀਆਂ ਨੇ 25-30, ਪਰ ਐਤਕੀ ਆਪਣੇ ਕੋਲੇ ਥਾਂ ਨਹੀਂ ਹੈਗਾ ਤੂੜੀ ਨੂੰ ਪਾਉਣ ਨੂੰ, ਕਿਉਂਕਿ ਪੁਰਾਣੀ ਤੂੜੀ ਬਹੁਤ ਪਈ ਹੈਗੀ, ਅੱਧੀ ਸਵਾਤ ਲੋਡ ਪਈ ਹੈ। ਚਾਹੇ ਆਪਣੀ ਸਵਾਤ 'ਚ ਪੈ ਜਾਂਦੀਆਂ ਨੇ 35-40 ਟਰਾਲੀਆਂ, ਪਰ ਮਗਰਲੀ ਵਾਰ ਜਿਹੜੀ ਲੇਬਰ ਸੀ ਉਹਨਾਂ ਨੇ ਥੋੜ੍ਹਾ ਜਿਹਾ ਦੱਬਿਆ ਘੱਟ ਹੈਗਾ, ਲਾਤੜ ਘੱਟ ਕੀਤੀ ਹੈ, ਤਾਂ ਕਰਕੇ ਉਹ ਜ਼ਿਆਦਾ ਥਾਂ ਦੇ ਵਿੱਚ ਪਈ ਹੈਗੀ। ਐਤਕੀ ਦੇਖਦੇ ਹਾਂ, ਤੂੜੀ ਰੇਟ ਬਹੁਤ ਘੱਟ ਹੈਗਾ, ਵਿੱਚ ਕਹਿ ਵੀ ਰਹੇ ਨੇ ਵੀ ਤੂੜੀ ਦਾ ਰੇਟ ਆਊਗਾ। ਤੁਸੀਂ ਦੱਸੋ ਤੁਹਾਡੇ ਏਰੀਏ ਦੇ ਵਿੱਚ ਤੂੜੀ ਦਾ ਕੀ ਰੇਟ ਚੱਲ ਰਿਹਾ ਹੈਗਾ? ਅਤੇ ਸਾਡੇ ਤਾਂ ਬਹੁਤ ਬੇਕਦਰੀ ਹੈ ਇਸ ਵਾਰ। ਮਗਰਲੇ ਸਾਲ ਵੀ ਇੱਦਾਂ ਹੀ ਸੀਗਾ, ਤੂੜੀ ਦਾ ਰੇਟ ਬਿਲਕੁਲ ਵੀ ਹੈ ਨਹੀਂ ਸੀਗਾ। ਪਰ ਅੱਜ 2-3 ਦਿਨਾਂ ਬਾਅਦ ਫਾਰਮ ਦੇ ਵਿੱਚ ਬੈਠਾ ਸੀਗਾ ਮੈਂ, ਅੱਜ ਧਾਰਾਂ ਧੂਰਾਂ ਵੀ ਆਪ ਕੱਢੀਆਂ ਨੇਗੀਆਂ, ਫੀਡ ਪੱਲਾ ਸਾਰਾ ਕੁਛ ਮੈਂ ਸਿੱਟਿਆ ਹੈਗਾ ਆਪ ਹੀ। ਬਾਕੀ ਹੁਣ ਠੰਡ ਹੈਗੀ, ਕੱਲ੍ਹ ਦਾ ਜਦੋਂ ਵੀ ਮੌਸਮ ਬਦਲਿਆ ਹੈਗਾ, ਮੀਂਹ ਜਿਹਾ ਪਿਆ ਥੋੜ੍ਹਾ ਜਿਹਾ, ਕਿਤੇ ਨਾ ਕਿਤੇ ਠੰਡੀ ਹਵਾ ਵੀ ਚੱਲਦੀ ਹੈ ਅਤੇ ਇੰਨੀ ਗਰਮੀ ਵੀ ਨਹੀਂ ਲੱਗ ਰਹੀ ਜਿੰਨੀ ਜਿੱਦਾਂ ਕਣਕ ਵੱਢੀ ਸੀਗੀ ਉਹਦੇ ਬਹੁਤ ਜ਼ਿਆਦਾ ਤਪਾ ਸੀਗਾ, ਉਹਦੇ ਧੁੱਪੇ ਨਹੀਂ ਖੜ੍ਹਿਆ ਜਾਂਦਾ ਸੀਗਾ, ਪਿੰਡਾ ਪੂਰਾ ਫੁੱਲ ਮੱਚਦਾ ਸੀਗਾ। ਬਾਕੀ ਤੁਹਾਡੇ ਬਹੁਤ ਸਾਰੇ ਸਵਾਲ ਆਉਂਦੇ ਨੇ, ਝੋਟੀ ਕਦੋਂ ਸੂਗੀ? ਝੋਟੀ ਦਾ ਬਈ ਮੈਨੂੰ ਵੀ ਇਹੀ ਕੋਈ ਸਮਝੋ ਬਾਹਰ ਆ ਗੱਲ। ਅਸੀਂ ਨੇ 2-3 ਵਾਰੀ ਤਰੀਕ ਵੀ ਚੈੱਕ ਕਰ ਲਈ ਵੀ ਕਿਤੇ ਸਾਨੂੰ ਨਾ ਭੁਲੇਖਾ ਪੈ ਗਿਆ ਹੋਵੇ। ਅਤੇ ਇਹਦੇ ਟੀਕੇ ਨਾ ਤੀਜੇ ਟੀਕੇ 'ਤੇ ਰਹੀ ਹੋਈ ਇਹ, ਤੀਜੇ ਚੌਥੇ 'ਤੇ ਹੈਗੇ। ਹੁਣ ਸਾਨੂੰ ਇਹ ਲੱਗਦਾ ਵੀ ਜੇ ਲਾਸਟ ਵਾਲੇ 'ਤੇ ਵੀ ਰਹੀ ਹੋਈ ਤਾਂ ਵੀ ਇਹਦੇ ਦਿਨ ਪੂਰੇ ਨੇਗੇ, ਬਟ ਹਜੇ ਵੀ ਇਹ ਦੇਖਣ ਨੂੰ ਲੱਗ ਨਹੀਂ ਰਿਹਾ ਵੀ ਛੇਤੀ ਸੂਊਗੀ। ਲੱਗਦਾ ਇਹ ਆ ਵੀ 5-6 ਦਿਨ ਹਜੇ ਹੋਰ ਲੈ ਜੂਗੀ। ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਇਹ ਆਪਦੀ ਮਾਂ ਨਾਲ ਇਕੱਠੀਆਂ ਸੂਣਗੀਆਂ ਦੋਨੇ, ਕਿਉਂਕਿ ਇਹਦੀ ਮਾਂ ਦੇ ਵੀ ਹੁਣ 15-16 ਦਿਨ ਰਹਿ ਗਏ ਅਤੇ ਇਹਦੇ ਵੀ ਮੈਨੂੰ ਲੱਗਦਾ 7-8 ਦਿਨ 10 ਦਿਨ ਮੌਜ ਨਾਲ ਲੈ ਜੂ, ਕਿਉਂਕਿ ਹਜੇ ਪੁੜੇ ਬੜੇ ਬਿਲਕੁਲ ਵੀ ਨਹੀਂ ਤੋੜੇ ਹੈਗੇ ਇਹਨੇ। ਜਦੋਂ ਪਸ਼ੂ ਪੁੜੇ ਤੋੜ ਲਏ ਤਾਂ ਆਪਾਂ ਨੂੰ ਐਂ ਲੱਗਦਾ ਵੀ ਹਾਂ ਦਿਨ ਨੇੜੇ ਆ ਕੇ ਖੁਰਾਕ ਖਰੂਕ ਆਪਾਂ ਦਈਏ ਥੋੜ੍ਹੀ ਜਿਹੀ। ਇਹਨੂੰ ਤਾਂ ਹੁਣ ਆਪਾਂ ਕਹੀਏ ਚੌਥੀ ਤਾਂ ਟਰਾਂਜੈਕਸ਼ਨ ਦੀ ਫੀਡ ਹੈਗੀ, ਇਹਨੂੰ ਹਜੇ ਪਹਿਲੀ ਪਈ ਹੈਗੀ, ਇਹਨੂੰ ਵੀ ਨਾਲ ਹੁਣ ਇਕੱਠੀਆਂ ਨੂੰ ਪਾ ਦੇਣਾ। ਦੇਖੋ ਇਹ ਹਜੇ ਪੁੜੇ ਪੜੇ ਤੋੜ ਗਈ, ਇਹਨੂੰ ਇਹ ਹਜੇ ਲੱਗਦਾ ਹੈਗਾ ਵੀ ਵੱਧ ਤੋਂ ਵੱਧ 10-15 ਦਿਨਾਂ ਦੇ ਵਿੱਚ ਪੱਕਾ ਸੂ ਪਊ, ਬਟ ਹਜੇ ਇਹਨੇ ਭਲੂਣੇ ਨਹੀਂ ਤੋੜੇ ਹੈਗੇ। ਦੇਖਦੇ ਆਂਗੇ ਕਦੋਂ ਸੂੰਦੀ ਹੈਗੀ। ਬਹੁਤ ਸਾਰੇ ਭਰਾ ਕਹਿ ਰਹੇ ਸੀ ਬਈ ਜੇ ਇੰਨਾ ਟਾਈਮ ਉੱਤੇ ਲੈ ਰਹੀ ਹੈਗੀ ਤਾਂ 100% ਕੱਟਾ ਦਊਗੀ। ਮੈਨੂੰ ਇਹ ਆ ਵੀ ਚਾਹੇ ਕੱਟਾ ਹੀ ਦੇ ਦੇ, ਚੱਲ ਸੂ ਪਏ ਵਧੀਆ, ਦੁੱਧ ਪਾਣੀ ਸੌਖਾ ਵਧੀਆ ਦੇਣ ਲੱਗ ਜੂਗਾ ਪਸ਼ੂ, ਇਹੀ ਸੌਖਾ ਆਪਾਂ ਨੂੰ ਤਾਂ। ਬਾਕੀ ਦੇਖਦੇ ਆਂਗੇ, ਉਮੀਦ ਕੱਟੀ ਦੀ ਆ, ਕਿਉਂਕਿ ਟੀਕਾ ਚੰਗਾ ਭਰਾਇਆ ਹੋਇਆ ਇਹਦਾ ਕਿ ਜੇ ਟੀਕਾ ਵਧੀਆ ਭਰਾਇਆ ਹੋਇਆ ਤਾਂ ਇਹੀ ਸੋਚ ਕੇ ਭਰਾਉਣੇ ਆਂਗੇ ਆਪਾਂ ਵੀ ਕੱਟੀ ਦੇਵੇ ਤਾਂ ਵਧੀਆ ਫਾਰਮ ਦੇ ਵਿੱਚ ਵਾਧਾ ਹੋਵੇ। ਕਿਤੇ ਨਾ ਕਿਤੇ ਸਾਰੇ ਫਾਰਮਰਾਂ ਨੂੰ ਇਹੀ ਉਮੀਦ ਹੁੰਦੀ ਹੈਗੀ।
ਤੇ ਬਾਕੀ ਗਾਂ ਆਹ ਫਿਰਦੀ ਆ, ਗਰੂਵੀ ਫਿਰਦੀ ਆ। ਬਾਕੀ ਜਿਹੜੀ ਬਰਸੀਨ ਪਾਉਂਦੇ ਨੇ ਭਰਾ, ਉਹਨਾਂ ਨੂੰ ਬੇਨਤੀ ਹੈ ਵੀ ਬਰਸੀਨ ਦੇ ਵਿੱਚ ਤੂੜੀ ਦੀ ਮਾਤਰਾ ਥੋੜ੍ਹੀ ਜਿਹੀ ਵਧਾਇਆ ਕਰੋ। ਜਿਹੜੀ ਮੋਕ ਦੀ ਪ੍ਰੋਬਲਮ ਆ ਰਹੀ ਹੈਗੀ, ਬਹੁਤ ਸਾਰੇ ਭਰਾਵਾਂ ਦੇ ਫੋਨ ਮੈਸੇਜ ਆਉਂਦੇ ਨੇ ਬਈ ਮੋਕ ਨਹੀਂ ਹਟਦੀ, 10 ਦਿਨ ਹੋ ਗਏ ਮੋਕ ਲੱਗੀ ਹੋਈ ਹੈ। ਮੋਕ ਦਾ ਇੱਕੋ ਹੀ ਕਾਰਨ ਆ ਬਈ ਬਰਸੀਮ। ਬਰਸੀਮ ਦੇ ਵਿੱਚ ਪਾਣੀ ਦੀ ਮਾਤਰਾ ਤੁਹਾਨੂੰ ਪਤਾ ਸਾਰਿਆਂ ਨੂੰ ਬਹੁਤ ਜ਼ਿਆਦਾ ਹੁੰਦੀ ਹੈਗੀ। ਉਹਦੇ ਵਿੱਚ ਜੇ ਇੱਕ ਟੋਕਰਾ ਬਰਸੀਮ ਆ ਤਾਂ ਘੱਟੋ ਘੱਟ 2 ਟੋਕਰੇ ਤੂੜੀ ਦੇ ਪਾਓ ਉਹਦੇ ਵਿੱਚ। ਪਸ਼ੂ ਇਹ ਗੱਲ ਨਹੀਂ ਹੈਗੀ ਵੀ ਖਾਣਗੇ ਨਹੀਂ, ਖਾਣਗੇ ਪਸ਼ੂ ਈਜ਼ਲੀ ਖਾਣਗੇ ਬਰਸੀਮ ਨੂੰ, ਕੋਈ ਇੱਦਾਂ ਦਾ ਚੱਕਰ ਨਹੀਂ ਹੈਗਾ ਵੀ ਜ਼ਿਆਦਾ ਤੂੜੀ ਹੋ ਜੂ ਨੱਕ ਮੂੰਹ ਮਾਰਨਗੇ ਪਸ਼ੂ, ਨਹੀਂ ਖਾਣਗੇ ਪਸ਼ੂ ਬਹੁਤ ਈਜ਼ਲੀ। ਬਸ ਤੁਸੀਂ ਥੋੜ੍ਹੀ ਜਿਹੀ ਡਾਈਟ ਆਹ ਤੂੜੀ ਵਧਾਓ, ਫੀਡ ਸੁੱਕੀ ਪਾਓ। ਇਹਦੇ ਨਾਲ ਜਿਹੜੇ ਭਰਾ ਗਿੱਲੀ ਕਰਕੇ ਫੀਡ ਪਾਉਂਦੇ ਨੇਗੇ ਉਹ ਘਟਾ ਦਿਓ, ਸੁੱਕੀ ਫੀਡ ਜ਼ਿਆਦਾ ਪਾਓ। ਮੈਨੂੰ ਕਈ ਭਰਾਵਾਂ ਦੇ ਕਮੈਂਟ ਵੀ ਆਉਂਦੇ ਨੇ ਵੀ ਸੁੱਕੀ, ਆਹ ਦੇਖਿਓ ਇਹਦਾ ਢਿੱਡ ਖੁੱਲ੍ਹੀ ਫਿਰਦੀ ਤੇ ਖੁੱਲ੍ਹੇ ਛੱਡੇ ਹੋਏ ਪਸ਼ੂ ਦਾ ਐਂ ਵਾਲਾ ਦੇਖਿਆ ਕਿਵੇਂ ਕਰਿਆ ਨੇ ਢਿੱਡ, ਕਿੱਡਾ ਢਿੱਡ ਛੱਡਿਆ ਨੇ। ਬਹੁਤ ਸਾਰੇ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਸੀਗੇ, ਯਾਰ ਇੰਨਾ ਢਿੱਡ ਕਿਵੇਂ ਹੱਫਰਿਆ ਗਿਆ ਇਹਦਾ, ਬਹੁਤ ਜ਼ਿਆਦਾ ਢਿੱਡ ਅੱਫਰੀ ਖੜ੍ਹੀ ਹੈਗੀ ਇਹ। ਅਤੇ ਮੈਂ ਖੜ੍ਹ ਜਾ, ਮੈਂ ਗੱਲ ਕਰਦਾ ਸੀਗਾ ਵੀ ਸੁੱਕੀ ਫੀਡ ਕੰਮ ਨਹੀਂ ਕਰਦੀ ਹੈਗੀ ਬਿਲਕੁਲ ਬਾਈ। ਸੁੱਕੀ ਤੁਹਾਨੂੰ ਵਹਿਮ ਹੈਗਾ ਇੱਕ ਤਰ੍ਹਾਂ ਦਾ, ਸੁੱਕੀ ਫੀਡ ਕੰਮ ਕਰਦੀ ਹੈਗੀ। ਹਾਂ ਮੋਟੋ, ਸੁੱਕੀ ਫੀਡ ਵੀ ਕੰਮ ਕਰਦੀ ਆ। ਕੰਪਨੀਆਂ ਸੁਜੈਸਟ ਸੁੱਕੀ ਫੀਡ ਹੀ ਕਰਦੀਆਂ ਨੇ ਵੀ ਸੁੱਕੀ ਫੀਡ ਪਾਓ, ਭਿਉਂ ਕੇ ਨਾ ਪਾਓ। ਪਹਿਲਾਂ ਅਸੀਂ ਵੀ ਭਿਉਂ ਕੇ ਪਾਉਂਦੇ ਸੀਗੇ, ਨੋ ਡਾਊਟ ਮਿਲਕ ਕੰਮ ਜ਼ਿਆਦਾ ਕਰਦੀ ਹੈ, ਛੇਤੀ ਕਰਦੀ ਹੈ ਬਸ ਗਿੱਲੀ ਹੋਈ ਫੀਡ, ਕਿਉਂ ਪਚਾਉਣੀ ਸੌਖੀ ਹੋ ਜਾਂਦੀ ਹੈਗੀ। ਅਤੇ ਸੁੱਕੀ ਫੀਡ ਥੋੜ੍ਹੀ ਜਿਹੀ ਖਾਣ ਦੇ ਵਿੱਚ ਪਚਾਉਣ ਦੇ ਵਿੱਚ ਟਾਈਮ ਲੱਗਦਾ, ਪਸ਼ੂ ਹੌਲੀ ਖਾਂਦਾ ਅਤੇ ਪਚਾਉਂਦਾ ਥੋੜ੍ਹਾ ਜਿਹਾ ਲੇਟ ਹੈ। ਪਰ ਸੁੱਕੀ ਫੀਡ ਜੇ ਤੁਸੀਂ ਪਾਉਣੇ ਹੋ, ਤੁਹਾਡਾ ਪਸ਼ੂ ਆਟੋਮੈਟਿਕਲੀ ਪਾਣੀ ਦੁੱਗਣਾ ਕਰ ਦੂਗਾ ਪਾਣੀ ਪੀਣਾ। ਤੁਸੀਂ ਦੇਖ ਲਿਓ, ਪਹਿਲਾਂ ਅਸੀਂ ਵੀ ਗਿੱਲੀ ਪਾਉਂਦੇ ਸੀ, ਪਾਣੀ ਥੋੜ੍ਹਾ ਪੀਂਦੇ ਸੀਗੇ। ਜਿੱਦਾਂ ਦੇ ਹੁਣ ਸਾਲ ਡੇਢ ਸਾਲ ਤੋਂ ਸੁੱਕੀ ਫੀਡ ਪਾਉਣ ਲੱਗੇ ਹੈਗੇ ਅਸੀਂ, ਹੁਣ ਦੁੱਧ ਵਾਲੇ ਪਸ਼ੂ ਦੁੱਗਣਾ ਤਿੱਗਣਾ ਪਾਣੀ ਪੀਣ ਲੱਗ ਗਏ। ਇਹ ਆਪਣੀ ਝੋਟੀ ਪਤਾ ਨਹੀਂ ਕਿਉਂ ਵਜਨ ਬਹੁਤ ਤੋੜੀ ਜਾਂਦੀ ਹੈ, ਪਤਾ ਨਹੀਂ ਕਿਉਂ। ਕੱਲ੍ਹ ਇਹ ਮਿਲੀ ਵੀ ਨਹੀਂ, ਕੱਲ੍ਹ ਇਹ ਛੜ ਮਾਰ ਗਈ ਸੀਗੀ ਧਾਰ ਟਾਈਮ 'ਤੇ, ਪਰ ਮਿਲ ਪੈਂਦੀ ਹੈਗੀ ਥੋੜ੍ਹੇ ਜਿਹੇ ਟਾਈਮ ਬਾਅਦ। ਇਹ ਥੋੜ੍ਹਾ ਜਿਹਾ 15-20 ਮਿੰਟ ਭਾਲਦੀ ਹੈ, ਫਿਰ ਥੋੜ੍ਹਾ ਮੋਟਾ ਦਬਕਿਆ ਜਾਂ ਮਾਰ ਕੇ ਨਾ ਇਹਦੇ ਥੱਲੇ ਬੈਠਾ ਰਹੇ ਬੰਦਾ, ਫਿਰ ਮਿਲ ਵੀ ਪੈਂਦੀ ਹੈਗੀ ਟਾਈਮ ਸਿਰ। ਬਾਕੀ ਗਾਹਾਂ ਵਾਲੇ ਸਾਲ ਆਪਾਂ ਇਹ ਗਾਂ ਵੇਚ ਦਾਂਗੇ ਕਰਮ ਵਾਲੀ। ਜੀਅ ਨਹੀਂ ਕਰਦਾ ਪਰ ਯਾਰ ਵੇਚਣੀ ਪਊਗੀ, ਕਿਉਂਕਿ ਤੁਹਾਨੂੰ ਪਤਾ ਫਾਰਮ ਦੇ ਥਾਂ ਤੁਸੀਂ ਦੇਖ ਲਓ ਆਪ ਹੀ ਅਤੇ ਜਾਨਵਰ ਦੇਖ ਲਓ, ਗਿਣਤੀ ਕਰ ਲਓ 10 ਨੇਗੇ, ਤਾਂ ਕਰਕੇ ਵੇਚਣੀ ਜ਼ਰੂਰੀ ਹੈਗੀ। ਮੈਨੂੰ ਝਾਕ ਹੈਗੀ ਗਰੂਵੀ ਰੱਖਾਂਗੇ, ਕਿਉਂ ਘਰ ਦਾ ਰਵਾ ਕੋਈ ਗਾਈਆਂ 'ਚ ਹੋਣਾ ਚਾਹੀਦਾ ਜ਼ਰੂਰੀ, ਤਾਂ ਕਰਕੇ ਗਰੂਵੀ ਨੂੰ ਵੀ ਰੱਖਾਂਗੇ। ਉਹਨੂੰ ਬੰਨ੍ਹਣਾ ਚਾਹੀਦਾ ਮੇਰੇ ਹਿਸਾਬ ਨਾਲ, ਕਿਵੇਂ ਢਿੱਡ ਕੱਢਿਆ ਉਹਨੇ। ਬਾਕੀ ਤੁਸੀਂ ਜ਼ਰੂਰ ਦੱਸਿਓ ਬਾਈ, ਬਹੁਤ ਸਾਰੇ ਭਰਾਵਾਂ ਦੇ ਕਮੈਂਟ ਵੀ ਆਏ ਸੀਗੇ ਵੀ ਇਹ ਵੀ ਪਸ਼ੂ ਕੱਟੇ ਦੇ ਢਿੱਡ ਜੇ ਛੱਡ ਗਿਆ, ਟਰੀਟਮੈਂਟ ਕਰੋ, ਉਹ ਟਰੀਟਮੈਂਟ ਕਰੋ। ਮੈਂ 2-3 ਅਪਲਾਈ ਵੀ ਕਰੇ ਨੇ, ਮਾੜਾ ਮੋਟਾ ਫਰਕ ਜ਼ਰੂਰ ਹੈ, ਪਰ ਓਨਾ ਨਹੀਂ ਹੈਗਾ ਜਿੰਨਾ ਆਪਾਂ ਨੂੰ ਮਿਲਣਾ ਚਾਹੀਦਾ ਹੈਗਾ। ਦੇਖਦੇ ਆਂਗੇ ਆਪਾਂ ਇੱਕ ਨਾ ਦਾ ਟਰੀਟਮੈਂਟ ਹੋਰ ਕਰਕੇ ਆਹ ਝੋਟੀ ਦੀ ਮੈਨੂੰ ਜ਼ਰੂਰ ਟੈਨਸ਼ਨ ਹੈਗੀ, ਇਹ weight ਪਤਾ ਨਹੀਂ ਕਿਉਂ ਤੋੜੀ ਜਾਂਦੀ ਹੈ। ਦੁੱਧ ਜ਼ਰੂਰ ਥੋੜ੍ਹਾ ਮੋਟਾ ਘਟਿਆ ਗਿਆ, ਇਹਨੇ ਘਟਾਇਆ, ਪਰ weight ਨਹੀਂ ਇਹਨੂੰ ਤੋੜਨਾ ਚਾਹੀਦਾ ਸੀ, ਕਿਉਂਕਿ ਡਾਈਟ ਮੈਂ ਪੂਰੀ ਵਧੀਆ ਦੇ ਰਿਹਾ, ਫੀਡ ਨਹੀਂ ਘਟਾਈ ਹੈਗੀ। ਹੁਣ ਦਾਣਾ ਦੂਜਾ ਮਿਲਾਇਆ ਮੈਂ ਵਿੱਚ, ਸਰ੍ਹੋਂ ਮਿਲਾਈ ਹੈ ਦਾਣੇ ਦੇ ਵਿੱਚ, ਉਹ ਦਾਣਾ ਦਲਾ ਕੇ ਲਿਆਂਦਾ, ਅੱਜ ਸ਼ੁਰੂ ਕੀਤਾ ਸੀਗਾ। ਦੋਨਾਂ ਨੂੰ ਇੱਕ ਇੱਕ ਕਿਲੋ ਪਾਇਆ ਹੈਗਾ। ਦੇਖਦੇ ਹਾਂ ਉਹਦਾ ਆਪਾਂ ਨੂੰ ਕੀ ਰਿਜ਼ਲਟ ਮਿਲਦਾ ਗਾ। ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਇੱਥੇ ਤੱਕ ਦੇਖਣ ਆਇਆ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।